ਦੋਸਤੋ, ਕੀ ਤੁਹਾਨੂੰ ਪਤਾ ਦੁਨੀਆ ਦਾ ਸਭ ਤੋਂ ਖਤਰਨਾਕ ਸਟੰਟ ਕਿੰਨੇ ਕੀਤਾ, ਕਿੰਨੇ ਕਰਵਾਇਆ ਤੇ ਕਿੱਥੇ ਹੋਇਆ? ਲਓ, ਅੱਜ ਤੁਹਾਨੂੰ ਦੱਸਦੇ ਦੁਨੀਆ ਸਭ ਤੋਂ ਖਤਰਨਾਕ ਸਟੰਟ। ਇਹ ਜੀ ਰੈੱਡ ਬੁੱਲ ਕੰਪਨੀ ਨੇ ਇੱਕ ਫੈਲਿਸ ਨਾਂ ਦਾ ਬੰਦਾ ਲਿਆ ਤੇ ਉਸ ਨੂੰ ਉਸ ਨੂੰ ਇੱਕ ਲੱਖ ਅਠਾਈ ਹਜ਼ਾਰ ਫੁੱਟ ਧਰਤੀ ਤੋਂ ਉੱਪਰ ਲੈ ਗਏ। ਉੱਪਰ ਲਿਜਾ ਕੇ, ਕੈਪਸੂਲ 'ਚ ਲਿਜਾ ਕੇ ਤੇ ਉਸ ਨੂੰ ਛਲਾਂਗ ਲਗਾ ਦਿੱਤੀ। ਹਾਂਜੀ, ਛਲਾਂਗ ਲਗਾ ਦਿੱਤੀ, ਅੰਤਰਿਕਸ਼ 'ਤੇ ਜਾ ਕੇ ਛਲਾਂਗ ਮਾਰ ਦਿੱਤੀ। ਠੀਕ ਹੈ। ਛਲਾਂਗ ਜਦੋਂ ਮਾਰੀ ਉਸਨੇ, ਉਹਨੂੰ ਇੱਕ ਕੈਪਸੂਲ 'ਚ ਪਾ ਕੇ ਇਹਨੇ ਉੱਤਰ ਲੈ ਉੱਪਰ ਲੈ ਗਏ। ਉੱਪਰ ਲਿਜਾ ਕੇ ਤੇ ਉਸ ਨੂੰ ਉਸ ਤੋਂ ਛਲਾਂਗ ਲਗਾ ਦਿੱਤੀ। ਉਸਨੇ ਛਲਾਂਗ ਲਗਾ ਕੇ ਜਦੋਂ ਤਾਂ ਸਟਾਰਟਿੰਗ ਦੇ ਵਿੱਚ ਛਲਾਂਗ ਲਾਈ, ਪੱਚੀ ਤੀਹ ਸੈਕਿੰਡ ਉਹ ਸਹੀ ਰਿਹਾ। ਪੱਚੀ ਤੀਹ ਸੈਕਿੰਡ ਤੋਂ ਬਾਅਦ ਦੇਖੋ ਹੁਣ ਛਲਾਂਗ ਲਗਾਊਗਾ ਇਹ, ਉਹ ਲਾਤੀ ਛਲਾਂਗ। ਇੱਕ ਲੱਖ ਅਠਾਈ ਹਜ਼ਾਰ ਫੁੱਟ ਉੱਤੋਂ ਧਰਤੀ ਤੋਂ ਛਾਲ ਮਾਰ ਕੇ ਤਾਂ ਪੱਚੀ ਤੀਹ ਸੈਕਿੰਡ ਦਾ ਸਹੀ ਰਿਹਾ ਤੇ ਬਾਅਦ ਵਿੱਚ ਕੀ ਉਹ ਅੰਤਰਿਕਸ਼ 'ਤੇ ਜਾ ਕੇ ਸਪੀਡ ਬੜੀ ਸੀ, ਹਵਾ ਦੀ ਸਪੀਡ ਨਾਲ ਘੁੰਮਣ ਲੱਗ ਪਿਆ, ਇੱਧਰ ਉੱਧਰ ਘੁੰਮਣ ਲੱਗ ਪਿਆ। ਸਾਰੇ ਡਰ ਗਏ। ਪਹਿਲਾਂ ਤਾਂ ਸਹੀ ਸੀ, ਬਾਅਦ ਵਿੱਚ ਸਾਰੇ ਡਰ ਗਏ। ਸਾਰੇ ਡਰ ਗਏ। ਉਹਨਾਂ ਨੇ ਆਖਿਆ ਵੀ ਹੁਣ ਪਤਾ ਨਹੀਂ ਕੀ ਬਣਨਾ, ਕੀ ਨਹੀਂ ਬਣਨਾ। ਹੌਲੀ ਹੌਲੀ ਸੈ ਉਹ ਲਾਤੀ ਛਲਾਂਗ। ਹੌਲੀ ਹੌਲੀ ਉਸਨੇ ਨਾ ਆਪਦਾ ਸੰਤੁਲਨ ਸੰਤੁਲਨ ਕਰ ਲਿਆ, ਆਪਦਾ ਸੈਟਿੰਗ ਕਰ ਲਈ ਸਾਰੀ ਸਰੀਰ ਦੀ, ਇੱਕ ਇੱਕ ਥਾਂ 'ਤੇ ਰਹਿ ਗਿਆ, ਸੈੱਟ ਹੋ ਗਿਆ। ਸੈੱਟ ਹੋਣ ਤੋਂ ਬਾਅਦ ਉਹਦੀ ਸਪੀਡ ਸੀ ਤੇਰ੍ਹਾਂ ਸੌ ਸਤਵੰਜਾ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਧਰਤੀ ਦੇ ਥੱਲੇ ਆਈ ਗਿਆ, ਥੱਲੇ ਆਈ ਗਿਆ, ਧਰਤੀ ਥੱਲੇ ਆਈ ਗਿਆ। ਲੋਕਾਂ ਦੇ ਇਹ ਸਾਰਾ ਲਾਈਵ ਹੋਇਆ ਕੰਮ। ਇਹ ਰੈੱਡ ਬੁੱਲ ਕੰਪਨੀ ਨੇ ਆਪਦੀ ਕੰਪਨੀ ਚਲਾਉਣ ਵਾਸਤੇ ਵੇਖੋ ਐਡਾ ਵੱਡਾ ਸਟੰਟ ਕੀਤਾ, ਲਾਈਵ ਵਿਖਾਇਆ ਸਾਰੇ ਵਿਸ਼ਵ 'ਚ। ਤੇ ਜਦੋਂ ਉਹ ਉਹਨੇ ਛਾਲ ਮਾਰੀ, ਧਰਤੀ 'ਚ ਵੇਖ ਲਿਆ। ਫਿਰ ਜਦੋਂ ਉਹ ਪਤਾ ਧਰਤੀ ਦੇ ਨੇੜੇ ਆਉਣ ਲੱਗਾ ਸੀ, ਧਰਤੀ ਦੇ ਨੇੜੇ ਆ ਕੇ ਉਹਨੇ ਆਪਦਾ ਜਿਹੜਾ ਹੁੰਦਾ ਏ ਏਅਰ ਬੈਗ ਖੋਲ੍ਹ ਦਿੱਤੇ। ਏਅਰ ਬੈਗ ਖੋਲ੍ਹ ਕੇ ਤੇ ਧਰਤੀ 'ਤੇ ਐਨ ਆ ਗਿਆ, ਸੁ- ਸੁਰੱਖਿਅਤ ਧਰਤੀ 'ਚ ਆ ਗਿਆ ਤੇ ਆਪਦਾ ਗਿੰਨੀ ਬੁੱਕ ਰਿਕਾਰਡ ਦੇ ਵਿੱਚ ਉਹਦਾ ਨਾਂ ਬਣ ਗਿਆ। ਫੈਲਿਸ ਨਾਂ ਦਾ ਬੰਦਾ ਸੀ ਤੇ ਉਹਨੇ ਗਿੰਨੀ ਬੁੱਕ ਦੇ ਰਿਕਾਰਡ। ਤੇ ਉਸ ਤੋਂ ਬਾਅਦ ਇਹ ਜਿਹੜਾ ਰੈੱਡ ਬੁੱਲ ਕੰਪਨੀ ਹੈ, ਇੱਕ ਅਠਾ ਅੱਸੀ ਹਜ਼ਾਰ ਕਰੋੜ ਦੀ ਕੰਪਨੀ ਬਣ ਗਈ। ਹਰੇਕ ਬੰਦਾ ਹੀ ਰੈੱਡ ਬੁੱਲ, ਰੈੱਡ ਬੁੱਲ। ਇਹੋ ਜਿਹਾ ਰੈੱਡ ਬੁੱਲ 'ਚ ਕੀ ਹਰੇਕ ਬੰਦਾ ਟਰਾਈ ਕਰਨ ਲੱਗ ਪਿਆ ਰੈੱਡ ਬੁੱਲ ਤੇ ਵੀ ਰੈੱਡ ਬੁੱਲ ਨੇ ਆਪਦੇ ਹਿਸਾਬ ਲਾ ਲਓ ਕੰਪਨੀ ਚਲਾਉਣ ਵਾਸਤੇ ਸਭ ਤੋਂ ਵੱਡਾ ਰਿਸਕ ਲਿਆ। ਅੱਸੀ ਹਜ਼ਾਰ ਕਰੋੜ ਦੀ ਕੰਪਨੀ ਆਪਦੀ ਬਣਵਾ ਲਈ, ਅੰਪਾਇਰ ਖੜ੍ਹਾ ਕਰ ਲਿਆ ਇੱਕ ਸਟੰਟ ਦੇ ਸਿਰ 'ਤੇ। ਦੇਖੋ ਜੀ, ਇਹ ਦੁਨੀਆ ਦਾ ਪਹਿਲਾ ਬੰਦਾ ਹੈ ਜਿਹੜਾ ਇਹ ਸਟੰਟ ਕੰਪਲੀਟ ਕੀਤਾ ਹੈ। ਹਾਂਜੀ, ਦੁਨੀਆ ਦਾ ਪਹਿਲਾ ਬੰਦਾ, ਗਿਨੀ ਬੁੱਕ ਰਿਕਾਰਡ ਵਿੱਚ ਇਸ ਦਾ ਨਾਮ ਹੈ। ਤੇ ਬਸ ਫਿਰ ਧਮਾਲ ਹੀ।